ਪਿੰਡ ਖੁਸ਼ੀਪੁਰ ਦੇ ਨੌਜਵਾਨ ਸਭਾ ਨੇ ਅੱਜ ਚੜ੍ਹਦੀ ਕਲਾ ਦੇ ਨਾਲ ਗੁਰਦੁਆਰੇ ਲੋਹ ਲੰਗਰ ਸਾਹਿਬ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ। ਤੇ ਚੰਦੂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੁਝ ਕੁ ਸਵਾਲ ਕੀਤੇ ਕਿ ਤੁਸੀਂ ਸਾਕ ਲੈ ਲਵੋ, ਤੁਹਾਨੂੰ ਸ਼ਹੀਦ ਨਹੀਂ ਕੀਤਾ ਜਾਵੇਗਾ।
ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ GURDASPUR ਦੇ ਕਸਬਾ ਕਲਾਨੌਰ ਦੇ ਨਜ਼ਦੀਕ ਪਿੰਡ ਖੁਸ਼ੀਪੁਰ, ਜਿੱਥੇ ਕਿ ਕੁਝ ਨੌਜਵਾਨਾਂ ਦੇ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸੋ ਸਾਡੇ ਨਾਲ ਇਸ ਗੁਰਦੁਆਰੇ ਦੇ ਹੈੱਡ ਗ੍ਰੰਥੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਸਬੰਧ ਦੇ ਵਿੱਚ ਇਹ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਖੁਸ਼ੀਪੁਰ ਦੇ ਨੌਜਵਾਨ ਸਭਾ ਨੇ ਅੱਜ ਚੜ੍ਹਦੀ ਕਲਾ ਦੇ ਨਾਲ ਗੁਰਦੁਆਰੇ ਲੋਹ ਲੰਗਰ ਸਾਹਿਬ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਜਹਾਂਗੀਰ ਬਾਦਸ਼ਾਹ ਨੇ ਲਾਹੌਰ ਬੁਲਾਇਆ। ਉਹ ਕਿਉਂ ਬੁਲਾਇਆ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸਿੱਖਾਂ ਨੇ ਕਿਹਾ, ਮਹਾਰਾਜ ਜੀ, ਤੁਹਾਨੂੰ ਚੁਬਾਰੇ ਦੀ ਮੋਰੀ ਕਹਿ ਕੇ ਬੁਲਾਇਆ ਹੈ ਕਿ ਲਾਗੀਆਂ ਨੂੰ ਇਸ ਜਹਾਂਗੀਰ ਬਾਦਸ਼ਾਹ ਨੇ ਕਿਹਾ ਕਿ ਚੁਬਾਰੇ ਦੀ ਇੱਕ ਮੋਰੀ ਨੂੰ ਲਾਏ ਜੇ, ਤੇ ਸਿੱਖਾਂ ਨੂੰ ਪਤਾ ਲੱਗਾ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਜੀ, ਇਸ ਨੀਚ ਦਾ ਸਾਕ ਨਹੀਂ ਗਾ ਲੈਣਾ। ਮਹਾਰਾਜ ਨੇ ਸਿੱਖਾਂ ਦੀ ਮੰਨੀ, ਇਨਕਾਰ ਕਰ ਦਿੱਤਾ ਤੇ ਇਸ ਇਨਕਾਰ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਲਾਹੌਰ ਬੁਲਾਇਆ ਗਿਆ। ਗੁਰੂ ਮਹਾਰਾਜ ਜੀ ਕੁਝ ਕੁ ਸਿੱਖਾਂ ਦੇ ਨਾਲ ਲਾਹੌਰ ਪਹੁੰਚੇ ਨੇ। ਉਹ ਸਿੱਖ ਕੁਝ ਦਿਨ ਠਹਿਰੇ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਘਟ ਘਟ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜਾਣਨਹਾਰ ਸਨ। ਕਿਹਾ ਕਿ ਜਾਓ, ਤੁਸੀਂ ਵਾਪਸ ਅੰਮ੍ਰਿਤਸਰ ਪਹੁੰਚ ਜਾਵੋ। ਤੇ ਜਹਾਂਗੀਰ ਬਾਦਸ਼ਾਹ ਕਹਿਣ ਲੱਗਾ ਗੁਰੂ ਅਰਜਨ ਦੇਵ ਮਹਾਰਾਜ ਨੂੰ, ਮੇਰੀਆਂ ਗੱਲਾਂ ਤੇ ਅਮਲ ਕਰ, ਮੇਰੀਆਂ ਗੱਲਾਂ ਨੂੰ ਮੰਨ, ਨਹੀਂ ਤੇ ਤੈਨੂੰ ਸ਼ਹੀਦ ਕੀਤਾ ਜਾਵੇਗਾ। ਇੱਕ ਗੁੱਸਾ ਇਹ ਸੀਗਾ ਕਿ ਮੇਰੀ ਬੇਟੀ ਦਾ ਤੁਹਾਂ ਸਾਕ ਨਹੀਂ ਲਿਆ। ਦੂਜੀ ਗੱਲ, ਸਾਡੇ ਕਿਸੇ ਵੀ ਮੁਸਲਮਾਨ ਦੀ ਤੁਸਾਂ ਗੁਰੂ ਗ੍ਰੰਥ ਸਾਹਿਬ ਵਿੱਚ ਗੱਲ ਨਹੀਂ ਲਿਖੀ। ਜਿਵੇਂ ਕਈ ਸਵਾਲ ਕੀਤੇ ਗਏ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਹਾ ਕਿ ਅਸੀਂ ਸਾਕ ਨਹੀਂ ਲਿਆ, ਅਸੀਂ ਬਾਣੀ ਤੁਹਾਡੀਆਂ ਕੁਝ ਕੁ ਤੁਕਾਂ ਨਹੀਂ ਲਿਖੀਆਂ। ਤੇ ਮਿੱਟੀ ਮੁਸਲਮਾਨ ਕੀ ਪੈਰੇ ਪਈ ਕੁਮ੍ਹਾਰ, ਕਿਉਂਕਿ ਉੱਥੇ ਇਹਨਾਂ ਦਾ ਇੱਕ ਸਿੱਖ ਗਿਆ ਸੀ, ਉਹਨੇ ਕਿਹਾ ਨਹੀਂ, ਮਿੱਟੀ ਬੇਈਮਾਨ ਦੀ ਆ। ਉੱਥੇ ਵੀ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਉਸ ਸਿੱਖ ਨੂੰ ਫਟਕਾਰਿਆ, ਕਿਹਾ। ਮੁੱਕਦੀ ਗੱਲ ਇਹ ਹੋਈ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਕਿਹਾ, ਕੁਝ ਕੁ ਦਿਨ ਰੱਖਿਆ ਤੇ ਕਿਹਾ ਅਜੇ ਵੀ ਮੰਨ ਜਾਵੋ। ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਜਿਵੇਂ ਜਿਵੇਂ ਹੁਕਮ ਤਿਵੇਂ ਤਿਵੇਂ ਕਾਰ, ਕਿ ਅਸੀਂ ਅਕਾਲ ਪੁਰਖ ਦੇ ਹੁਕਮ ਨੂੰ ਮੰਨਣ ਵਾਲੇ ਆ ਤੇ ਮੰਨਦੇ ਆ ਰਹੇ ਆ। ਤੇ ਗੁਰੂ ਮਹਾਰਾਜ ਦੀਆਂ ਕੁਝ ਕੁ ਗੱਲਾਂ ਜਹਾਂਗੀਰ ਬਾਦਸ਼ਾਹ ਨੂੰ ਚੰਗੀਆਂ ਨਹੀਂ ਲੱਗੀਆਂ। ਜਿਹੜਾ ਸੀਗਾ ਚੰਦੂ, ਇਹ ਐਸ ਕਲਾਨੌਰ ਦਾ ਰਹਿਣ ਵਾਲਾ ਸੀਗਾ। ਇਹ ਦਿੱਲੀ ਜਾ ਕੇ ਇਸ ਨੇ ਵੀ ਅਹਿਲਕਾਰੀ ਕੀਤੀ ਜਹਾਂਗੀਰ ਦੀ, ਉਥੇ ਨੌਕਰ ਰਹਿ ਗਿਆ। ਸ਼ਹੀਦ ਕਰਾਉਣ ਵਿੱਚ ਬਹੁਤਾ ਜਿਹਦਾ ਹੱਥ ਸੀਗਾ ਗੁਰੂ ਕੇ ਪਿਆਰਿਓ ਚੰਦੂ ਦਾ ਸੀਗਾ। ਤੇ ਚੰਦੂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੁਝ ਕੁ ਸਵਾਲ ਕੀਤੇ ਕਿ ਤੁਸੀਂ ਸਾਕ ਲੈ ਲਵੋ, ਤੁਹਾਨੂੰ ਸ਼ਹੀਦ ਨਹੀਂ ਕੀਤਾ ਜਾਵੇਗਾ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਹਾ ਕਿ ਅਸੀਂ ਤੇਰਾ ਭਾਣਾ ਮਿੱਠਾ ਲਾਗੇ, ਨਾਨਕ ਨਾਮ ਪਦਾਰਥ ਮੰਗੇ, ਅਸੀਂ ਭਾਣੇ ਨੂੰ ਮੰਨਣਾ ਹੈ। ਇੱਥੋਂ ਤੱਕ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਬਹੁਤ ਬਹੁਤ ਤਸੀਹੇ ਦਿੱਤੇ ਗਏ। ਅਖੀਰਲੇ ਦਿਨ ਗੁਰੂ ਅਰਜਨ ਦੇਵ ਮਹਾਰਾਜ ਨੂੰ, ਜੋ ਅੱਜ ਦਾ ਦਿਨ ਚੱਲ ਰਿਹਾ, ਨੌਜਵਾਨ ਮਨਾ ਰਹੇ ਨੇ ਚੜ੍ਹਦੀ ਕਲਾ ਦੇ ਨਾਲ, ਕਿਹਾ ਗਿਆ ਕਿ ਇਸ ਨੂੰ ਹੁਕਮ ਦੇ ਦਿੱਤਾ ਤੱਤੀ ਲੋਅ ਤੇ ਬਿਠਾਲ ਦਿੱਤਾ ਜਾਵੇ। ਤੇ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਲੋਅ ਤੇ ਡੇਰੇ ਲਾਂਦੇ ਪਾਪੀ, ਰੇਤ ਸੀਸ ਤੇ ਕਮਾਂਦੇ ਪਾਪੀ ਪਾਪ ਕਰਦੇ। ਕਹਿੰਦਾ ਕਵੀ ਕਵਿਤਾ ਚ ਰਸ ਭਰਦੇ, ਪੰਜਵੇਂ ਅਰਜੀ ਸਦਾਂਦੇ ਤੱਤੀ ਲੋਅ ਤੇ ਡੇਰੇ ਲਾਂਦੇ, ਰੇਤੇ ਸੀਸ ਪਵਾਂਦੇ ਪਾਪੀ ਪਾਪ ਕਰਦੇ। ਚੰਦੂ ਨੇ ਅੱਗ ਥੱਲੇ ਬਾਲ ਕੇ ਤੱਤੀ ਲੋਅ ਤੇ ਬਿਠਾਲ ਦਿੱਤਾ ਤੇ ਸਿਰ ਤੇ ਕਰਸੇ ਦੇ ਨਾਲ ਤੱਤੀ ਰੇਤ ਸਿਰ 'ਚ ਪਾਉਣੀ ਚਾਲੂ ਕਰ ਦਿੱਤੀ। ਤੇ ਗੁਰੂ ਮਹਾਰਾਜ ਦੇ ਇੱਥੋਂ ਤੱਕ ਸਰੀਰ ਤੇ ਜੋ ਕਿ ਗੁਰੂ ਕੇ ਪਿਆਰਿਓ ਪਾਣੀ ਵੀ ਡੋਲਿਆ ਗਿਆ ਗਰਮ ਗਰਮ, ਤੇ ਕਿਹਾ ਤੇਰੀ ਆਖਰੀ ਖਾਸ ਹੁਣ ਕੀ ਹੈ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿ ਅਸੀਂ ਇਸ਼ਨਾਨ ਕਰਨਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜਿਸ ਵੇਲੇ ਇਸ਼ਨਾਨ ਕਰਨ ਗਏ ਨੇ ਗੁਰੂ ਕੇ ਪਿਆਰਿਓ ਰਾਵੀ ਦੇ ਕੰਢੇ ਤੇ ਲਾਹੌਰ ਵਿਖੇ, ਲਾਹੌਰ ਤੋਂ, ਉਸ ਵੇਲੇ ਗੁਰੂ ਮਹਾਰਾਜ ਜੀ ਸੰਦੇਸ਼ ਅਲੋਪ ਹੋ ਗਏ, ਜੋ ਅੱਜ ਦਾ ਦਿਨ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪਿੰਡ ਖੁਸ਼ੀਪੁਰ ਦੀਆਂ ਸੰਗਤਾਂ ਵੱਲੋਂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਜੀ ਜਿਨ੍ਹਾਂ ਨੇ ਕਿ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸਾਰਾ ਇਤਿਹਾਸ ਸੰਗਤਾਂ ਤੋਂ ਜਾਣੂ ਕਰਾਇਆ। ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ, ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ ਖੁਸ਼ੀਪੁਰ।